ਜਿਵੇਂ ਕਿ ਤੁਹਾਨੂੰ ਪਤਾ ਕਿ ਪਿਛਲੇ ਦਿਨੀ Manpreet manna ਨੇ ਭਾਈ ਜਗਤਾਰ ਸਿੰਘ ਹਵਾਰਾ ਜੀ ਬਾਰੇ ਗਲਤ ਸ਼ਬਦਾਵਲੀ ਵਰਤੀ ਸੀ, ਜਿਸ ਤੋਂ ਬਾਅਦ Manpreet manna ਨੇ ਮਾਫੀ ਵੀ ਮੰਗੀ ਤੇ ਹੁਣ ਇੱਕ ਵੀਡੀਓ ਹੋਰ ਸਾਹਮਣੇ ਨਿਕਲ ਕੇ ਬਾਹਰ ਆ ਰਹੀ ਹੈ, ਜਿਸ ਵਿੱਚ ਤੁਸੀਂ ਦੇਖੋਗੇ ਕਿ Manpreet manna ਦੇ ਮਾਂ ਪਿਓ ਵੀ ਮਾਫੀ ਮੰਗ ਰਿਹਾ। ਇਹਦੇ ਬਾਪ ਦੀ ਇੱਕ ਆਵਾਜ਼ ਜੋ ਤੁਸੀਂ ਸੁਣੋਗੇ ਨਾ ਮਾਫੀ ਮੰਗਦਿਆਂ ਹੀ, ਸੱਚੀ ਤੁਹਾਡਾ ਵੀ ਕਾਲਜਾ ਚੀਰ ਜਾਏਗਾ। ਇੰਨੀ ਆਵਾਜ਼ ਸੁਣ ਕੇ ਸੱਚੀ ਇੰਨਾ ਦੁੱਖ ਹੋਇਆ ਕਿ ਕੀ ਦੱਸੀਏ। ਮਾਫੀ ਚਲੋ ਇਹ ਮੰਗ ਰਿਹਾ, ਗਲਤੀ ਕਿਸੇ ਨੇ ਕੀਤੀ, ਮਾਫੀ ਕੋਈ ਮੰਗ ਰਿਹਾ, ਮੰਗਵਾਉਣੀ ਨਹੀਂ ਸੀ ਚਾਹੀਦੀ। ਵੇਖੋ ਵੀਡੀਓ ਪਹਿਲਾਂ ਤਾਂ ਤੁਸੀਂ।
ਮਾਫੀ ਚਾਹੁੰਦੇ ਹਾਂ ਜੋ ਬੇਟੇ ਨੇ ਮਾੜੀਆਂ ਹਰਕਤਾਂ ਕੀਤੀਆਂ ਜਥੇਦਾਰ ਸਾਹਿਬ ਦੇ ਖਿਲਾਫ। ਅਸੀਂ ਨਿੰਦਣਯੋਗ ਗੱਲਾਂ ਮਹਾਰਾਜ, ਅਸੀਂ ਬਹੁਤ ਜ਼ਿਆਦਾ ਸ਼ਰਮਿੰਦਗੀ, ਅਸੀਂ ਸਿਰ ਨੂੰ ਸੀਸ ਝੁਕਾ ਕੇ ਅਸੀਂ ਤੁਰ ਵੀ ਨਹੀਂ ਸਕਦੇ, ਮੂੰਹ ਮੁੱਖ ਦਿਖਾ ਕੇ ਚੱਲ ਵੀ ਨਹੀਂ ਸਕਦੇ ਮਹਾਰਾਜ। ਸਾਨੂੰ ਮਾਫ ਕਰਨਾ ਮਹਾਰਾਜ, ਸਾਡੇ ਤੋਂ ਕੋਈ ਗਲਤੀ ਹੋਈ ਹੋਵੇ ਅਸੀਂ ਖਿਮਾ ਦੇ ਜਾਚਕ ਹਾਂ ਮਹਾਰਾਜ। ਪਰ ਬੇਟੇ ਦੀ ਬਹੁਤ ਮਾੜੀ ਗੱਲ ਹੈ ਮਹਾਰਾਜ, ਜੋ ਸ਼ਬਦਾਵਲੀ ਉਹਨੇ ਵਰਤੀ ਜਥੇਦਾਰ ਦੇ ਸਾਹਿਬ ਮਹਾਰਾਜ, ਕਿਰਪਾ ਕਰਨੀ ਮਹਾਰਾਜ। ਵਾਹਿਗੁਰੂ ਜੀ ਕਾ ਖਾਲਸਾ ਮਹਾਰਾਜ, ਕਿਰਪਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ।
ਇਹਨਾਂ ਬਜ਼ੁਰਗਾਂ ਵੱਲੋਂ ਮਾਫੀ ਮੰਗਣ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਜੀ ਨੇ ਵੀ ਇੱਕ ਵੀਡੀਓ ਸ਼ੇਅਰ ਕਰਦੇ ਹੋਏ ਤੇ ਨਾਲ ਸਟੋਰੀ ਸ਼ੇਅਰ ਕਰਦੇ ਹੋਏ ਕਿਹਾ ਹੈ ਕਿ ਇਹਨਾਂ ਬੇਕਸੂਰ ਬਜ਼ੁਰਗ ਮੰਨੇ ਦੇ ਮਾਪੇ ਨੂੰ ਮੈਂ ਕਦੇ ਮਿਲਿਆ ਨਹੀਂ, ਪਰ ਬਹੁਤ ਮਾੜੀ ਗੱਲ ਹੈ, ਇੱਦਾਂ ਬਜ਼ੁਰਗ ਬੇਬੇ ਬਾਪੂ ਤੋਂ ਇਹ ਮਾਫੀ ਨਹੀਂ ਮੰਗਵਾਉਣੀ ਚਾਹੀਦੀ ਸੀ। ਇੱਥੋਂ ਤੱਕ ਕਿ ਮੈਂ ਜਾਣਦਾ ਇਸ ਵੀਡੀਓ ਲਈ ਜਥੇਦਾਰ ਸਾਹਿਬ ਵੀ ਸਹਿਮਤ ਨਹੀਂ ਹੋਣਗੇ। ਆਓ ਹੋਰ ਕੀ ਕਿਹਾ ਬਾਈ ਮਹਿਰੋਂ ਜੀ ਨੇ, ਤੁਸੀਂ ਵੇਖੋ ਇਸ ਵੀਡੀਓ ਵਿੱਚ।
ਇੱਕ ਵੀਡੀਓ ਦੇਖੀ ਹੁਣੇ ਬਾਈ ਜਸਵੀਰ ਸਿੰਘ ਮੁਕਤਸਰ ਸਾਹਿਬ ਵਾਲਿਆਂ ਨੇ, ਜੋ ਪੱਤਰਕਾਰ ਨੇ, ਉਹਨਾਂ ਨੇ ਪਾਈ ਆਪਦੇ ਪੇਜ ਤੇ, ਜਿਹਦੇ ਵਿੱਚ ਉਹ ਜਿਹੜਾ ਮਨਪ੍ਰੀਤ ਸਿੰਘ ਮੰਨਾ ਜਥੇਦਾਰ ਸਾਹਿਬ ਭਾਈ ਹਵਾਰਾ ਬਾਰੇ ਕੁਝ ਬੋਲਿਆ ਸੀ, ਉਹਦੇ ਮਾਪਿਆਂ ਤੋਂ ਗਲਤੀ ਮਨਾਈ ਗਈ ਤੇ ਉਹ ਤੋਂ ਵੀਡੀਓ ਪਵਾਈ ਗਈ। ਬਹੁਤ ਮਾੜੀ ਗੱਲ ਆ ਇਹ। ਜੇ ਮਨਪ੍ਰੀਤ ਸਿੰਘ ਮੰਨੇ ਨੇ ਜਥੇਦਾਰ ਸਾਹਿਬ ਬਾਰੇ ਮਾੜਾ ਬੋਲਿਆ, ਉਹਦੀਆਂ ਲੱਤਾਂ ਬਾਹਾਂ ਵੱਢ ਦੋ ਜਾਂ ਤੋੜ ਦੋ, ਚਾਹੇ ਉਹਨੂੰ ਮਾਰ ਦਿੱਤਾ ਜਾਵੇ, ਇਸ ਚੀਜ਼ ਦੇ ਅਸੀਂ ਹੱਕ 'ਚ ਹੈਗੇ। ਪਰ ਉਹ ਬੇ- ਬਜ਼ੁਰਗ ਆ ਜਿਹੜੇ ਬੇਬੇ ਬਾਪੂ ਜੀ, ਉਹਨਾਂ ਤੋਂ ਮਾਫੀ ਨਹੀਂ ਮੰਗਵਾਉਣੀ ਚਾਹੀਦੀ ਸੀ। ਉਹਨਾਂ ਦਾ ਤਾਂ ਕਸੂਰ ਹੀ ਕੋਈ ਨਹੀਂ, ਉਹ ਤਾਂ ਪਹਿਲਾਂ ਹੀ ਉਹਦੇ ਤੋਂ ਦੁਖੀ ਆ। ਤੇ ਬਾਪੂ ਜੀ ਦੇ ਮਾਫੀ ਮੰਗਦੇ ਦੀ ਆਵਾਜ਼ ਸੁਣ ਕੇ ਪਤਾ ਨਹੀਂ ਕਿਉਂ ਕਲੇਜੇ ਹੌਲ ਜਿਹੇ ਪੈਂਦੇ ਆ ਵੀ ਇਸ ਮਾਫੀ ਵੀਡੀਓ ਆ ਜਿਹੜੀ, ਇਹਦੇ ਹੱਕ 'ਚ ਭਾਈ ਹਵਾਰਾ ਜੀ ਜਥੇਦਾਰ ਸਾਹਿਬ ਨਹੀਂ ਹੋਣਗੇ। ਬਹੁਤ ਧੱਕਾ ਮਾੜੀ ਗੱਲ ਆ, ਇਹ ਨਹੀਂ ਹੋਣਾ ਚਾਹੀਦਾ ਸੀ। ਵਾਹਿਗੁਰੂ ਜੀ।